ਸੰਗਤ ਜੀ, ਅਸੀਂ ਹਾਂ Gurdwara Rewalsar Sahib ਜੀ ਦੀ ਪਾਵਨ ਧਰਤੀ ਤੇ। ਵਿਸਾਖੀ ਵਾਲਾ ਦਿਨ ਸੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹਾਜ਼ਰੀ ਵਿੱਚ ਇੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਸੀ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਦੀ ਦਸ਼ਮੇਸ਼ ਦਰਬਾਰ ਲਗਾਇਆ ਸੀ। ਇਹ ਚਿੱਤਰ ਵਿੱਚ ਦਸ਼ਮੇਸ਼ ਦਰਬਾਰ ਲੱਗਿਆ ਹੈ। ਗੁਰੂ ਸਾਹਿਬ ਬੈਠੇ ਹਨ, ਪਹਾੜੀ ਰਾਜੇ ਖੜੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਦਰਸ਼ਨ ਕਰ ਰਹੇ ਹਾਂ himachal ਦੀ ਧਰਤੀ ਤੇ ਮੰਡੀ ਦੇ ਨਜ਼ਦੀਕ Gurdwara Rewalsar Sahib ਜੀ ਦੇ। ਸੰਗਤ ਜੀ, 22 ਧਾਰ ਦੇ ਪਹਾੜੀ ਰਾਜੇ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਕਈ ਜੰਗਾਂ ਹਾਰ ਚੁੱਕੇ ਹਨ, ਉਹ ਸੁਲਾਹ ਕਰਨ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇੱਥੇ ਬੁਲਾਉਂਦੇ ਹਨ। ਕੁਝ ਤਾਂ ਸੋਚਦੇ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਲਸ਼ਕਰ ਦੇਖ ਕੇ, ਫੌਜਾਂ ਦੇਖ ਕੇ ਉਹ ਘਬਰਾ ਜਾਂਦੇ ਹਨ। ਪਰ ਕੁਝ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਜ਼ਤ ਕਰਦੇ ਹਨ, ਉਹਨਾਂ ਦਾ ਸਤਿਕਾਰ ਕਰਦੇ ਹਨ। ਉਹ ਚਾਹੁੰਦੇ ਹਨ ਗੁਰੂ ਜੀ ਨਾਲ ਮਿਲ ਕੇ ਔਰੰਗਜ਼ੇਬ ਦੇ ਜ਼ੁਲਮਾਂ ਦਾ ਸਾਹਮਣਾ ਕੀਤਾ ਜਾਵੇ।
ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਕਹੋ ਸੁਨ ਲੇਹੁ ਸਭੈ।
ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਅਤੇ ਆਪਣੇ ਪਰਿਵਾਰ ਨਾਲ ਇਸ ਸਥਾਨ ਤੇ ਆਏ ਹਨ।
ਕਹਾਂ ਭਇਓ ਜੋਦੋ ਲੋਚਨ ਮੂੰਦ ਕੇ, ਕਹਾਂ ਭਇਓ ਜੋਦੋ ਲੋਚਨ ਮੂੰਦ ਕੇ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਥ ਫਿਰਿਓ ਲੀਏ ਸਾਤ ਸਮੁੰਦਰ, ਲੋਕ ਗਇਓ ਪਰ ਲੋਕ ਗਵਾਇਓ। ਲੋਕ ਗਇਓ ਪਰ ਲੋਕ ਗਵਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਕਹੋ ਸੁਨ ਲੇਹੁ ਸਭੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਇਸ ਧਰਤੀ ਤੇ ਦਸ਼ਮੇਸ਼ ਦਰਬਾਰ ਲਗਾਇਆ ਗਿਆ ਸੀ। ਜਿੰਨੇ 22 ਧਾਰ ਦੇ ਰਾਜੇ ਹਨ, ਕਸ਼ਮੀਰ ਦੀ ਪਹਾੜੀਆਂ ਤੋਂ ਲੈ ਕੇ ਹੇਮਕੁੰਟ ਸਾਹਿਬ ਉੱਤਰਾਖੰਡ ਦੀਆਂ ਪਹਾੜੀਆਂ ਤੱਕ, ਇਹ ਜੋ 22 ਧਾਰ ਦੇ ਰਾਜੇ ਸਨ, ਇਹ ਸਾਰੇ ਔਰੰਗਜ਼ੇਬ ਦੇ ਜ਼ੁਲਮ ਦੇ ਸਤਾਏ ਹੋਏ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਾਹੁੰਦੇ ਸੀ ਕਿ ਅਸੀਂ ਸਾਰੇ ਇੱਕ ਹੋ ਜਾਈਏ, ਔਰੰਗਜ਼ੇਬ ਇਹਨਾਂ ਤੇ ਜ਼ੁਲਮ ਨਾ ਕਰੇ, ਜੇ ਅਸੀਂ ਡਟ ਕੇ ਔਰੰਗਜ਼ੇਬ ਦੇ ਜ਼ੁਲਮਾਂ ਦਾ ਮੁਕਾਬਲਾ ਕਰੀਏ।
ਬਿਖਿਆਨ ਸੋ ਬੈਠ ਕੇ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਐਸੇ ਹੀ ਐਸੇ ਸੋ ਬੈਸ ਬਿਤਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੋ ਸਭੈ, ਸੁਨ ਲੇਹੋ ਸਭੈ, ਸੁਨ ਲੇਹੋ ਸਭੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਹਨ, ਉਦੋਂ ਵੀ ਵਿਸਾਖੀ ਦਾ ਦਿਹਾੜਾ ਸੀ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸੰਗਤਾਂ ਨੂੰ ਅੰਮ੍ਰਿਤ ਸੰਚਾਰ ਵੀ ਕਰਵਾਇਆ ਗਿਆ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ ਤੇ ਇੱਥੇ ਦੀਆਂ ਸੰਗਤਾਂ ਨੇ ਅੰਮ੍ਰਿਤ ਛਕਿਆ ਤੇ ਗੁਰੂ ਦੇ ਸਿੱਖ ਬਣੇ। ਗੁਰੂ ਸਾਹਿਬ ਪਹਾੜੀ ਰਾਜਿਆਂ ਨੂੰ ਵੀ ਅੰਮ੍ਰਿਤ ਛਕਣ ਦੀ ਪ੍ਰੇਰਨਾ ਦਿੰਦੇ ਹਨ ਕਿ ਤੁਸੀਂ ਵੀ ਅੰਮ੍ਰਿਤ ਛਕ ਕੇ ਸਿੰਘ ਸੂਰਮੇ ਬਣ ਜਾਓ। ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਖਦੇ ਹਨ, ਅਸੀਂ ਵੀ ਅੰਮ੍ਰਿਤ ਛਕਣਾ ਹੈ, ਪਰ ਸਾਨੂੰ ਵੱਖਰੇ ਬਾਟਿਆਂ ਵਿੱਚ ਅੰਮ੍ਰਿਤ ਛਕਾਇਆ ਜਾਵੇ। ਇਹ ਲੋਕਾਂ ਨਾਲ ਨਹੀਂ ਅਸੀਂ ਛਕਣਾ, ਇਹ ਗਰੀਬ ਹਨ, ਇਹ ਸਾਡੀ ਜਾਤ ਦੇ ਨਹੀਂ ਹਨ, ਸਾਡੀ ਕੁਲ ਉੱਚੀ ਹੈ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਦਾ ਹੰਕਾਰ ਤੋੜਦੇ ਹਨ। ਉਹ ਕਹਿੰਦੇ ਹਨ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮਹਾਰਾਜ ਕਹਿੰਦੇ ਅੰਮ੍ਰਿਤ ਇੱਕ ਹੈ, ਜਦੋਂ ਅੰਮ੍ਰਿਤ ਕੋਈ ਛਕ ਲੈਂਦਾ ਹੈ ਤਾਂ ਉਹ ਗੁਰੂ ਦਾ ਸਿੰਘ ਹੋ ਜਾਂਦਾ ਹੈ। ਫਿਰ ਜਾਤ ਪਾਤ, ਊਚ ਨੀਚ, ਹਰ ਤਰ੍ਹਾਂ ਦਾ ਭੇਦਭਾਵ ਖਤਮ ਹੋ ਜਾਂਦਾ ਹੈ। ਸੋ ਪਹਾੜੀ ਰਾਜੇ ਅੰਮ੍ਰਿਤ ਨਹੀਂ ਛਕਦੇ ਤੇ ਗੁਰੂ ਸਾਹਿਬ ਇੱਕ ਮਹੀਨੇ ਦੇ ਕਰੀਬ ਆਪਣੇ ਪਰਿਵਾਰ ਨਾਲ ਇਸ ਧਰਤੀ ਤੇ ਰੁਕਦੇ ਹਨ। ਮੰਡੀ ਦਾ ਰਾਜਾ ਆਇਆ ਹੈ, ਉਹ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ, ਤੁਸੀਂ ਸਾਡੀ ਮੰਡੀ ਵਿੱਚ ਆਪਣੇ ਚਰਨ ਪਾਓ। ਉਹ ਆਪਣੇ ਤਿੰਨੋਂ ਪੁੱਤਰਾਂ ਨਾਲ ਆ ਕੇ ਬਹੁਤ ਪਿਆਰ ਨਾਲ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਹੈ ਅਤੇ ਬੇਨਤੀ ਕਰਦਾ ਹੈ, ਤੁਸੀਂ ਮਹਾਰਾਜ ਮੰਡੀ ਦੇ ਸਥਾਨ ਤੇ ਆ ਕੇ ਠਹਿਰੋ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ 500 ਸਿੰਘਾਂ ਦੇ ਜਥੇ ਸਮੇਤ ਅਤੇ ਪਰਿਵਾਰ ਸਮੇਤ ਮੰਡੀ ਦੇ ਸਥਾਨ ਤੇ ਜਾ ਕੇ ਰਹੇ ਹਨ। ਸੰਗਤ ਜੀ, ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਕਈ ਸਾਲ ਇਹ ਥਾਂ ਇਵੇਂ ਹੀ ਰਹੀ। ਬਾਅਦ ਵਿੱਚ ਕਈ ਸਿੰਘਾਂ ਨੇ ਸਮੇਂ-ਸਮੇਂ ਤੇ ਇਸ ਦੀ ਸੇਵਾ ਕੀਤੀ। ਇੱਥੋਂ ਤੱਕ ਕਿ ਇੱਕ ਤਿੱਬਤੀ ਨੇ ਵੀ 20 ਸਾਲ ਇੱਥੇ ਰਹਿ ਕੇ ਜਗ੍ਹਾ ਦੀ ਸਾਂਭ ਸੰਭਾਲ ਕੀਤੀ। ਸੰਗਤ ਜੀ, ਮੰਡੀ ਦੇ ਰਾਜੇ ਦੀ ਪੰਜਵੀਂ ਪੀੜ੍ਹੀ ਵਿੱਚੋਂ ਰਾਜਾ ਜੋਗਿੰਦਰ ਸੈਣ ਜੀ ਹੋਏ ਹਨ। ਉਹਨਾਂ ਦੀ ਘਰਵਾਲੀ ਇੱਕ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ। ਉਹਨਾਂ ਨੇ 1930 ਦੇ ਵਿਚਕਾਰ ਇੱਥੇ ਨਵੀਂ ਇਮਾਰਤ ਤਿਆਰ ਕਰਵਾਈ, ਜੋ ਦਰਬਾਰ ਸਾਹਿਬ ਜੀ ਦੀ ਇਮਾਰਤ ਦਾ ਨਕਸ਼ਾ ਸੀ। ਬਿਲਕੁਲ ਜਿਵੇਂ ਅੰਮ੍ਰਿਤਸਰ ਦਰਬਾਰ ਸਾਹਿਬ ਜੀ ਦੀ ਇਮਾਰਤ ਹੈ, ਉਵੇਂ ਹੀ ਇਹ ਇਮਾਰਤ ਤਿਆਰ ਕਰਵਾਈ ਗਈ। ਸੰਗਤ ਜੀ, ਇਹ ਬਿਲਕੁਲ ਦਰਬਾਰ ਸਾਹਿਬ ਦੀ ਕਾਪੀ ਵਾਂਗ ਬਣਾਇਆ ਗਿਆ ਸੀ। ਇਹ ਇੱਟਾਂ ਵੀ ਉਸੀ ਸਮੇਂ ਦੀਆਂ ਲੱਗੀਆਂ ਹੋਈਆਂ ਹਨ। 100 ਸਾਲ ਦੇ ਕਰੀਬ ਹੋ ਗਿਆ ਹੈ ਅੱਜ ਗੁਰਦੁਆਰਾ ਸਾਹਿਬ ਜੀ ਦੀ ਇਸ ਇਮਾਰਤ ਨੂੰ। ਇੱਥੇ ਅੱਜ ਗੁਰੂ ਸਾਹਿਬ ਜੀ ਦਾ ਪਾਵਨ ਸਰੂਪ ਸੁਭਾਇਮਾਨ ਹੈ। ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਹਨ ਅਤੇ ਹਜ਼ਾਰਾਂ ਸੰਗਤਾਂ ਇੱਥੇ ਹਾਜ਼ਰੀਆਂ ਭਰਦੀਆਂ ਹਨ। ਅੱਜ ਵੀ ਇੱਥੇ ਵਿਸਾਖੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਹਜ਼ਾਰਾਂ ਸੰਗਤਾਂ ਇਕੱਠੀਆਂ ਹੁੰਦੀਆਂ ਹਨ, ਨਗਰ ਕੀਰਤਨ ਨਿਕਲਦਾ ਹੈ ਅਤੇ ਗੁਰੂ ਜੀ ਦੇ ਕੀਰਤਨ ਸਮਾਗਮ ਹੁੰਦੇ ਹਨ। ਰਿਵਾਲਸਰ ਸ਼ਹਿਰ himachal ਦੇ ਮੰਡੀ ਦਾ ਇੱਕ ਖੂਬਸੂਰਤ ਇਲਾਕਾ ਹੈ, ਜਿੱਥੇ ਬੌਧ ਧਰਮ, ਸਿੱਖ ਧਰਮ ਅਤੇ ਹਿੰਦੂ ਧਰਮ ਦੇ ਧਾਰਮਿਕ ਸਥਾਨ ਹਨ। ਇੱਥੇ ਭੁੰਤਰ ਦਾ ਏਅਰਪੋਰਟ ਸਭ ਤੋਂ ਨਜ਼ਦੀਕ ਹੈ। ਸੁੰਦਰ ਨਗਰ ਤੋਂ 25 ਕਿਲੋਮੀਟਰ ਦੀ ਦੂਰੀ ਤੇ ਇਹ ਅਸਥਾਨ ਹੈ। ਮੰਡੀ ਦਾ ਇਲਾਕਾ ਇੱਥੋਂ 25 ਕਿਲੋਮੀਟਰ ਦੂਰ ਹੈ। ਇੱਥੇ ਪਹੁੰਚਣਾ ਜ਼ਿਆਦਾ ਮੁਸ਼ਕਿਲ ਨਹੀਂ ਹੈ। ਅੱਜ ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ ਹਨ, ਹਜ਼ਾਰਾਂ ਟੂਰਿਸਟ ਇਸ ਇਲਾਕੇ ਵਿੱਚ ਆ ਕੇ ਇੱਥੇ ਦੀ ਖੂਬਸੂਰਤੀ ਨਿਹਾਰਦਾ ਹੈ। ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਲਈ ਰਿਹਾਇਸ਼ ਦਾ ਅਤੇ ਪਾਰਕਿੰਗ ਦਾ ਵੀ ਵਧੀਆ ਪ੍ਰਬੰਧ ਹੈ। ਇੱਥੇ ਆਉਣ ਵਾਲੀਆਂ ਸੰਗਤਾਂ ਲਈ ਚਾਹ ਦਾ, ਲੰਗਰ ਦਾ ਵੀ ਬਹੁਤ ਵਧੀਆ ਪ੍ਰਬੰਧ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਲਾਈਕ ਕਰੋ, ਸ਼ੇਅਰ ਕਰੋ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰੋ ਸੰਗਤ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਆਪਣੇ ਪਰਿਵਾਰ ਨਾਲ ਜਲਦੀ ਇੱਥੇ ਆਓਗੇ, ਦਰਸ਼ਨ ਕਰੋਗੇ। ਸੋ ਅਸੀਂ ਨਿਕਲਦੇ ਹਾਂ ਜੀ ਆਪਣੇ ਅਗਲੇ ਪੜਾਅ ਲਈ, ਗੁਰਦੁਆਰਾ ਮਨੀਕਰਨ ਸਾਹਿਬ। ਮੰਡੀ ਤੋਂ ਅਸੀਂ 1 ਵਜੇ ਚੱਲੇ ਹਾਂ ਤੇ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ ਗੁਰਦੁਆਰਾ ਮਨੀਕਰਨ ਸਾਹਿਬ ਵਿਖੇ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਮਨੀਕਰਨ ਸਾਹਿਬ। ਅਗਲੀ ਵੀਡੀਓ ਵਿੱਚ ਦੇਖਿਓ ਕਿਵੇਂ ਦੇ ਸੀ ਰਸਤੇ ਤੇ ਕਿੰਨੇ ਵਜੇ ਪਹੁੰਚੇ ਸੀ ਮਨੀਕਰਨ ਸਾਹਿਬ। ਇਹ ਸਾਰੀ ਜਾਣਕਾਰੀ ਅਸੀਂ ਅਗਲੀ ਵੀਡੀਓ ਵਿੱਚ ਦੇਵਾਂਗੇ ਤੇ ਨਾਲ ਸਰਵਣ ਕਰਾਂਗੇ ਮਨੀਕਰਨ ਸਾਹਿਬ ਜੀ ਦਾ ਇਤਿਹਾਸ।